ਆਏ ਵਾਹਿਗੁਰੂ ਜੀ ਖਤੇ ਆ ਸ਼ਾਸੰਗਤੀ ਗੁਰੂ ਮਹਾਰਾਜ ਮੇਰਾ ਦੇ ਨਾਲ ਗੁਰਾਮ ਦਾਸ ਦੇ ਨਾਲ 44 ਬਾਬਾ ਜੀ ਦਾ ਜਨਮ ਦਿਨ ਦੀ ਕੋਈ ਵਿੱਚ ਲਗ ਕੀਰਤਨ ਉਹ ਵੰਡ ਸਭ ਜਾ ਰਿਹਾ ਹਰ ਸਾਹਿਬ ਦੀ ਤਰ੍ਹਾਂ ਮੇਰਾ ਵੀ ਤੀਆਂ ਬਖਸ਼ਾ ਕੀਤੇ ਆ ਗੁਰੂ ਮਹਾਰਾਜ ਨੇ ਲੰਗਰ ਵਾਹਦੇ ਤੋਟੇ ਜਲੇਬੀਆਂ ਆਦਿ ਜਾੜੀਆਂ ਘਰਾਂ ਵਿੱਚ ਚੱਲਦੀਆਂ ਸੰਗਤਾਂ ਮੇਰੇ ਮਿਲਾ ਕੇ ਮੇਰੇ ਸ਼ੈਨ ਸਾਹਿਬ ਨੂੰ ਚਾਹਤੀਆਂ ਕਿ ਨਾਲ ਰੱਖੇ ਸੇ ਤਰ੍ਹਾਂ ਬੜਕ ਮਾ ਪਾਉਂਦੇ ਰਹਿਣਾ ਕੰਮ ਚਲਾਉਂਦੇ ਰਹਿਣਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਹਿ ਜੀ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਸਾਰਾ ਲੱਖ ਲੱਖ ਵਧਾਈ ਹੋਵੇ ਜੀ ਔਰ ਇੱਥੇ ਲੰਗਰ ਲਾਇਆ ਜੀ ਦਲੀਬੀਆਂ ਦੁੱਧਾ ਤੇ ਸਾਰੇ ਜਿਹੜੇ ਸ਼ਾਗਿਰੇ ਨੇ ਤੇ ਇਹਨਾਂ ਪਸੰਦ ਨੇ ਵਾਹਿਗੁਰੂ ਜਿੱਕੀ ਫਤਹਿ ਜੀ ਪਾਤਸ਼ਾਹ ਮਹਾਰਾਜ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਪਾਤਸ਼ਾਹ ਇਸੇ ਤਰ੍ਹਾਂ ਮਾਰਾ ਸਵਾਗਤ ਸੁਖਾਂ ਭਰਿਆ ਹੋਵੇ ਇਸ ਤਰ੍ਹਾਂ ਮਿੱਠੇ ਮਾਰੇ ਫਿਰ ਅੱਗੇ ਤੋਂ ਐਸੇ ਸਾਰੇ ਮਾਰੇ ਖੁਸ਼ੀਆਂ ਭਰਿਆ ਹੋਵੇ ਤੇ ਬੱਜਾ ਸੋ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਮਤਕਾ ਖਾਲਸਾ ਵਾਜੂ ਦੀ ਫਤਿਹ ਬੱਲਾ ਨੂੰ ਸਾਰਨ ਬਹੁਤ ਬਹੁਤ ਵਧਾਈ ਹੋਵੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਉਸ ਬਾਅਦ ਧੰਨਵਾਦ ਜਿਹੜਾ ਤੁਸੀਂ ਹਰ ਸਾਲ ਸਾਡਾ ਇੰਨਾ ਪ੍ਰਚਾਰ ਕਰ ਦਿੰਦੇ ਹੋ ਉਹਦਾ ਕਰਕੇ ਸੰਗਤ ਹੋਰ ਨਾਲ ਸਟਾਰਟ ਹੋ ਗਿਆ ਐਨਕੀ ਸਾਡੇ ਸਾਰੇ ਭਰਾ ਇਕੱਠੇ ਹੋਏ ਨੇ ਕੈਨੇਡਾ ਵਾਲੇ ਵੀ ਇੰਗਲੈਂਡ ਵਾਲੇ ਵੀ ਅਮਰੀਕਾ ਵਾਲੇ ਵੀ ਬੜਾ ਬਹੁਤ ਹੀ ਖੁਸ਼ੀਆ ਦਿਨ ਹੈ ਅਰਕੀ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਅਰਕੀ ਲੰਗਰ 'ਚ ਵੀ ਥੋੜਾ ਚੇਂਜ ਕੀਤਾ ਹੈ ਹਰ ਸਾਲ ਦੁੱਧ ਤੇ ਬਰੈਡ ਪਕੋੜੇ ਸੀਗੇ ਤੇ ਅਰਕੀ ਅਸੀਂ ਜਲੇਬੀਆਂ ਤੋਂ ਬਰਾਲਾ ਕੀਤਾ ਥੋੜਾ ਜਿਹਾ ਨਾਲ ਦੁੱਧ ਔਰ ਥੋੜੇ ਨਾਲ ਲੱਗੇ ਨੇ ਲੰਗਰ ਸਾਡੇ ਕੜੀ ਚ ਫੋੜੇ ਦੀ ਬਹੁਤ ਬਹੁਤ ਧੰਨਵਾਦ ਹੈ ਸਾਰਾ ਬਾਜੀ ਖਾਲਸਾ ਬਾਜੂ ਫਤਿਹ ਜੀ ਮੈਸੇਜ ਇਹ ਹੈ ਜਿਤਨਾ ਅਰਕੀ ਸਾਰੇ ਇਕੱਠੇ ਹੁੰਦੇ ਆ ਹਰ ਸਾਲ ਬਾਅਦ ਇਤਰਾ ਹਮੇਸ਼ਾ ਹੀ ਸਾਰੇ ਨੂੰ ਇਕੱਠੇ ਹੋਣਾ ਚਾਹੀਦਾ ਦਾ ਇਹ ਨਹੀਂ ਕਿ ਇੱਕ ਦੂਜੇ ਨਾਲ ਬਿਤਕਰਾ ਦਾ ਕੋਈ ਨਿਕ ਨੀ ਗੱਲ ਤੇ ਹੁਣ ਆਜ ਵੇਖਦੇ ਆਂ ਆਪਾਂ ਹਰ ਇੱਕ ਧਰਮ ਦਾ ਬੰਦਾ ਨਾਲ ਇਕੱਠਾ ਜੁੜ ਕੇ ਤੁਰਿਆ ਕਈ ਟਾਈਮ ਤੇ ਇਹੋ ਜਿਹਾ ਸਮਾਂ ਆ ਜਾਂਦਾ ਵਾ ਉਹਦੇ ਵਿੱਚ ਹਿੰਦੂ ਸਿੱਖ ਈਸਾਈ ਉਹ ਸਾਰਾ ਰੋਟੇਟ ਜਾਉਣਾ ਸਟਾਰਟ ਹੁੰਦਾ ਜਿਤਨਾ ਹੁਣ ਸਾਰੇ ਇਕੱਠੇ ਆ ਲੰਗਰ ਦੇ ਵੀ ਤੇ ਬਾਬੇ ਦੀ ਪਾਲਕੀ ਸਾਹਿਬ ਨਾਲ ਵੀ ਸੇਵਾ ਤੇ ਵੀ ਸਫਾਈ ਤੇ ਵੀ ਇਤਨਾ ਸਾਰਾ ਇਕੱਠੇ ਹੀ ਰਹਿਣਾ ਚਾਹੀਦਾ ਕਈ ਲੋਕ ਜਿਹੜੇ ਆ ਕੇ ਧਰਮ ਛੱਡ ਕੇ ਆਪਣਾ ਧਰਮ ਛੱਡ ਕੇ ਕਿਹੇ ਉਹ طرف ਦੇ ਦਰਦ ਦੇ ਆ ਬੈਠਾ ਜੇ ਲੋਕਾਂ ਕਿ ਬੈਠੇ ਦੇ ਵੇਖ ਠੀਕ ਹੈ ਆਪਾਂ ਕਿਸ ਨੂੰ ਕਿਸੇ ਪਾਸੇ ਰੋਟੇਟ ਨਹੀਂ ਕਰ ਸਕਦੇ ਤੋ ਆਹ ਕੰਮ ਛੱਡ ਬਾਕੀ ਧਰਮ ਤੋਂ ਸਭ ਤੋਂ ਤੁਹਾਨੂੰ ਪਤਾ ਹੀ ਜਿਸ ਨਗਰੀ 'ਚ ਰਹਿ ਰਹੇ ਆ ਇਸ ਤੋਂ ਵੱਡਾ ਧਰਮ ਤੋਂ ਕੋਈ ਹੈ ਹੀ ਨਹੀਂ ਆ ਜਿਹੜੇ ਬ੍ਰਿਟਿਸ਼ ਬਣ ਗਏ ਆ ਕਿਦਾਂ ਇਹ ਸਿੱਖ ਤੋਂ ਉੱਪਰ ਧਰਮ ਕੋਈ ਨਹੀਂਗਾ ਤੇ ਉਸ ਤੋਂ ਬਾਅਦ ਆਪਾਂ ਹੋਰ ਕਿਸੇ ਕਹਿ ਨਹੀਂ ਸਕਦੇ ਤੋ ਸਾਡੇ ਅੱਲਾ ਜਾਓ ਜਾਂ ਕਿਸੇ ਅਲ ਜਾਓ ਸਭ ਤੋਂ ਵੱਡਾ ਧਰਮ ਤੇ ਹੈ ਹੀ ਆ ਫਤਿਹ ਜੀ ਤੁਹਾਨੂੰ ਸਾਰਿਆਂ ਨੂੰ ਲੱਗ ਰਿਹਾ ਬਧਾਈ ਬਾਬਾ ਦੀ ਜੰਦਗੀ ਜਿੱਦਾਂ ਕਿ 26 ਤਰੀਕ ਤੋਂ ਸਟਾਰਟ ਹੁੰਦਾ ਬਾਬਾ ਜੀ ਚੁੰਦੇ ਨੇ ਆਪਾਂ ਤੇ 26 ਤਰੀਕ ਨੂੰ ਰਾਤ ਨੂੰ ਟੀਕ ਲੈ ਕੇ ਵੀ ਚਾਹੀਦਾ ਬਾਹਰ ਸਾਲ ਕਟਰਾਜਨ ਚੌਕ ਏਹੀ ਮੇਰੇ 5 ਸਾਲ ਤੋਂ ਜਿਹੜੇ ਇੱਥੇ ਆਏ ਸਾਡੇ ਮਾਮਾ ਜੀ ਅਸੀਂ ਸਾਰੇ ਇਕੱਠੇ ਹੋਏ ਜੇ ਕਰਦੇ ਪਏ ਆ ਠੀਕ ਹੈ ਹਰ ਸਾਲ ਤੋਂ ਵਾਦੀ ਸੰਗਤਾਂ ਜਾਂਦੀਆਂ ਜਾਂਦੀਆਂ ਮੈਸੇਜ ਇਹਦੇ ਵਿੱਚ ਜਾਂਦੇ ਆਪਾਂ ਕੀ ਲੋਕੀ ਸਿੱਖੀ ਨਾਲ ਜੁੜਨਾ ਜਿਹੜੇ ਇਧਰ ਤੁਰੇ ਫਿਰਦੇ ਆ ਸਾਰਿਆਂ ਨੇ ਅਟਦੇ ਅਟਾ ਕੇ ਸਿੱਖੀ ਨੂੰ ਨਹੀਂ ਪਹਿਣਾ ਵਾ ਕਿਉਂਕਿ ਅੱਗੇ ਟਾਈਮ ਨੂੰ ਚੀਜ਼ ਦਾ ਹੈਗਾ ਜੀ ਰੈਦਰ ਤਾਂ ਕਿ ਜਿੱਦਾ ਹੁੰਦਾ ੜੇ ਭਾਈ ਆਹ ਵਾਰ ਹੋਏ ਜੀ ਇਹ ਵੀ ਆਏ ਜੀ ਹਰ ਸਾਲ ਦੇ ਤਾਂ ਜੋ ਵੀ ਹੁੰਦਾ ਕਿ ਸੇਵਕ ਇਹਨਾਂ ਦੇ ਪੈਂਦਾ ਮੋਸਟਲੀ ਬਾਕੀ ਜਿੰਨਾ ਕੋ ਹੁੰਦਾ ਇਹ ਵਾਰੇ ਕਰਦੇ ਆ ਸੇਵਾ ਬਣੀ ਮਹਾਰਾਜ ਨਾਲ ਲੈ ਕੇ ਅੱਗੇ ਹੋਰ ਵੀ ਗੱਤੜ ਕੇ ਕਰਾਂਗੇ ਠੀਕ ਹੈ ਇਹ ਹੀ ਪੈਸੇ ਲੋਕਾਂ ਨੂੰ ਹੋ ਗਿਆ ਕਿ ਵਾਟੜੀ ਸਿੱਖੀ ਨਾਲ ਜੁੜਨਾ ਤਾਂ ਕਿ ਮਾਰਾ ਦਾ ਨਾਂ ਲੈ ਕੇ ਇੱਕਤਾ ਬਣਾ ਕੇ ਰੱਖਣ ਸਾਡੇ ਆਪਸ ਵਿੱਚ